ਵੀਡੀਓ ਮੇਰਾ ਨਾਮ संदीप ਸਿੰਘ ਹੈ ਜੀ ਤੇ ਅਸੀਂ ਇਸ ਟਾਈਮ ਸੁਲਤਾਨਪੁਰ ਲੋਧੀ ਬੈਂਕ ਕਲੇਪ ਤੇ ਰਹਿ ਰਹੇ ਆ ਤਾਂ ਦੋ ਦਿਨ ਤੋਂ ਸਾਡੇ ਘਰ ਚ ਨਾ ਵੀ ਘਰ ਕੋਈ ਨਹੀਂ ਸੀਗਾ ਦੋ ਦਿਨ ਤੋਂ ਲਗਾਤਾਰ ਤੇ ਜਿੱਦ ਕੱਲ ਜਦੋਂ ਅਸੀਂ ਵਾਪਸ ਘਰੇ ਆਏ ਸਾਢੇ 6 ਵਜੇ ਸ਼ਾਮੀ ਤੇ ਸਾਡੇ ਘਰ ਦਾ ਬਾਹਰਲਾ ਗੇਟ ਲੌਕ ਸੀਗਾ ਅੰਦਰ ਸਾਰੇ ਦਰਵਾਜ਼ੇ ਟੁੱਟੇ ਹੋਏ ਆ ਬੈੱਡ ਸਾਰੇ ਫੋਲੇ ਹੋਏ ਆ ਤੇ ਜਿਹਦੇ ਵਿੱਚ ਸਾਡਾ ਘੱਟੋ ਘੱਟ 7 ਟੋਲੇ ਦੇ ਕਰੀਮ ਸੀਗਾ ਸਾਡਾ 골ਡ ਉਹ ਵੀ ਹੈ ਨਹੀਂਗਾ 30000 ਨਗਦ ਕੈਸ਼ ਸੀਗਾ ਇੱਕ ਮੋਬਾਈਲ ਫੋਨ ਸੀਗਾ ਤੇ ਕੋ ਸਾਡੀਆਂ ਬਾਹਰ ਬੈਟਰੀਆਂ ਦੀਆਂ ਤਾਰਾਂ ਸੀਆਂ ਪਈਆਂ ਉਹ ਵੀ ਹੈ ਜਾਨੀ ਦੋ ਸਾਡੇ ਬੈਟਰੀ ਵੱਡੇ ਇੱਕ ਸਾਡਾ ਇੱਕ ਕਿਰਾਏ ਦਾ ਮਕਾਨ ਮਾਲਕਾਂ ਦੋਨੋਂ ਗੈਰ ਨੇ ਜੀ ਤੇ ਇਹ ਕਿੱਥੇ ਹੋਰ ਟਾਈਮ ਮੈਂ ਡਿਊਟੀ ਦਾ ਸੀਗਾ ਜੀ ਲੁਧਿਆਣਾ ਡੈਲੋ ਡਿਊਟੀ ਮੇਰੀ ਉੱਥੇ ਉਹਨਾਂ ਘਰ ਦੇ ਹੁੰਦੇ ਆਪਣੇ ਨਾਲ ਸਸਰਾਲ ਹੈ ਸਾਰਾ ਪਰਿਵਾਰ ਉਹਨਾਂ ਕੋਲ ਹੁੰਦੇ ਆ ਜਦੋਂ ਅਸੀਂ ਕੱਲ ਵਾਪਸ ਆਏ ਆ ਤੇ ਉਸ ਟਾਈਮ ਇਹ ਘਟਨਾ ਵਾਪਰੀ ਹੋਈ ਹੈ ਫੁੱਲ ਆਫਲਾਈ ਵੀ ਹੋਈ ਪਈ ਸੀ ਪੂਰੀ ਫੁੱਲ ਆਫਲਾਈ ਜੀ ਇੱਕ ਉਹਨਾਂ ਦਾ ਐਡਾ ਇੱਕ ਸੱਭਲ ਹਥਿਆਰ ਪਿਆ ਹੋਇਆ ਵਾ ਸਾਰੇ ਬੈੱਡ ਤੋੜੇ ਹੋਏ ਸਾਰੇ ਲੋਕ ਤੋੜੇ ਹੋਏ ਉਹਨਾਂ ਦੇ ਚਲੋ ਇਸ ਘਟਨਾ ਦਾ ਕੋਰ ਪ ਕੱਲ ਅਸੀਂ 6.5 ਦੇ ਕਰੀਬ ਆਏ ਹਾਂ ਜਿਹ ਘਰੇ ਜਦੋਂ ਆ ਕੇ ਹਾਂਜੀ ਸ਼ਾਮੀ ਜਦੋਂ ਆ ਕੇ ਮੇਨ ਦਰਵਾਜ਼ਾ ਖੁੱਲ ਕੇ ਅੰਦਰ ਆਏ ਤੇ ਦਰਵਾਜ਼ਾ ਟੁੱਟਿਆ ਹੋਇਆ ਸਾਰਾ ਅੰਦਰ ਸਾਰੀ ਫੋਲਾਫਲੇ ਹੋਈ ਗਈ ਕੋਲ ਕਿੰਨਾ ਕ ਨੁਕਸਾਨ ਗਿੰਦੇ ਸਾਡਾ ਹੋ ਗਿਆ ਜੀ ਪੰਜ ਤੋਂ ਉੱਪਰ ਹੀ ਹੈ ਸਾਡਾ 5.5 ਤੋਂ ਉੱਪਰ ਹਾਂ ਕੋਲ ਸੂਚਿਤ ਕਰਤਾ ਸੀ ਜੀ ਹਾਂਜੀ ਦਰਖਾਸਤ ਦੇ ਕੇ ਆਏ ਜੀ ਉੱਥੇ ਬਕਾਇਦਾ ਕੀ ਕਹਿਣਾ ਸੀ ਬੋਲੋ ਉਹ ਕਹਿੰਦੇ ਜਲਦੀ ਜਲਦੀ ਕਾਰਵਾਈ ਕਰਾਂਗੇ ਜੀ ਉਹਨਾਂ ਦੇ ਪ੍ਰੋਸੇ ਉੱਪਰ ਹੀ ਹੈ ਜੀ ਕੋਈ ਮੌਕਾ ਵੀ ਕਿ ਨਹੀਂ ਹਜੇ ਤੱਕ ਤਾਂ ਨਹੀਂ ਆ ਰਹੇ ਸ਼ਾਇਦ ਆ ਰਹੇ ਨੇ ਉਹ ਕਹਿ ਰਹੇ ਆ ਸਾਨੂੰ ਆ ਰਹੇ ਆ ਥੋੜੇ ਘੰਟੇ ਅਧੇ ਘੰਟੇ ਬਾਅਦ ਉਹ ਕੀ ਮੰਗ ਕੀ ਕਰੇ ਗੰਦੇ ਮੰਗ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਪਰਹਾਈ ਕੀਤੀ ਜਾਵੇ ਇਨਸਾਫ ਮੇਰਾ ਜਿਹਨਾਂ ਨੇ ਗਲਤ ਕਾਰਵਾਈ ਕੀਤਾ ਸਜ਼ਾ ਦਿੱਤੀ ਜਾਵੇ ਜੀ ਮੇਰਾ ਨਾਂਜੀ ਹਰਿੰਦਰ ਸਿੰਘ ਹੈ ਜੀ ਭਾਈ ਕੱਲ ਜਦੋਂ ਭਾਜੀ ਆਇਆ ਘਰੇ ਤੇ ਇਹਨਾਂ ਦਰਵਾਜ਼ੇ ਦੇਖ ਕੇ ਟੁੱਟੇ ਪਏ ਸੀ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਭਾਜੀ ਆ ਕੱਲ ਹੋਈ ਹੈ ਆਏ ਅਸੀਂ ਦੇਖਿਆ ਸਾਰਾ ਤੋੜਪੰਦ ਕੀਤੀ ਹੋਈ ਸੀ ਸਾਰੇ ਆਤਮਾਨ ਚੋਰੀ ਹੋਇਆ ਸੀ ਸਾਰੇ ਬੈੱਡ ਜੋ ਵੀ ਸਾਰਾ ਫੁੱਲਾ ਫਾਲੀ ਹੋਈ ਸੀ ਪਰ ਏਡੀ ਬਾਬੇ ਨਾਨਕ ਦੀ ਧਰਤੀ ਦਾ ਬੜਾ ਕਿੱਦੀ ਪੁੱਤਰ ਹੈਨੀਆਂ ਚੋਰੀਆਂ ਹੋ ਰਹੀਆਂ ਹਰ ਪਿੰਡ ਤੇ ਹਰ ਸ਼ਹਿਰ ਤੇ ਕਈ ਜਗ੍ਹਾ ਚੋਰੀਆਂ ਹੋ ਰਹੀਆਂ ਹੋਰ ਪ੍ਰਸ਼ਾਸਨ ਨੂੰ ਵੀ ਮੰਗਿਆ ਸਾਡੀ ਕਿ ਨੱਥ ਪਾਈ ਜਾਵੇ ਇਹ ਲੋਕਾਂ ਨੂੰ ਜਿਹੜੇ ਇਹ ਕੰਮ ਕਰਦੇ ਆ ਘਰ ਤੇ ਕਈ ਵੇਲੇ ਲੇਡੀਆਂ ਇਕੱਲੇ ਹੁੰਦੇ ਆ ਕੱਲ ਨੂੰ ਕਿਸੇ ਦਾ ਕੋਈ ਜਾਨੀ ਨਕਸਾਨ ਵੀ ਹੋ ਸਕਦਾ ਚਲੋ ਇਹ ਤੇ ਮੱਲ ਹੀ ਹੈ ਕਿ ਪੈਸਾ ਚਲਦਾ ਆਂਦਾ ਜਾਂਦਾ ਰਹਿੰਦਾ ਵਾ ਤੇ ਜਾਨ ਨਹੀਂ ਮੁੜ ਕੇ ਆਣੀ ਕਿਸੇ ਦੀ ਇਹਨਾਂ ਨੂੰ ਨਤ ਪੋਣੀ ਚਾਹੀਦੀ ਹੈ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ